ਹੁਣ ਜਦ ਇੱਕ ਸੌ ਸਤਾਈ ਵਾਰ ਤੁਸੀਂ ਕਨਸਟੀਟਿਊਸ਼ਨ ਬਦਲ ਦਿੱਤਾ, ਤਾਂ ਇੱਕ ਸੌ ਅਠਾਈ ਵਾਰ ਨਹੀਂ ਕਰ ਸਕਦੇ ਤੁਸੀਂ? ਅਗਰ ਕਿਸਾਨਾਂ ਨੂੰ ਔਖ ਹੈ, ਅਗਰ ਉਹ ਸਮਝਦੇ ਨੇ ਠੀਕ ਨਹੀਂ, ਅਗਰ ਦੇਸ਼ ਦਾ ਕਿਸਾਨ ਅੱਜ ਜੁੜ ਰਿਹਾ ਇਸ, ਤਾਂ ਜਦੋਂ ਇੱਕ ਸੌ ਸਤਾਈ ਵਾਰ ਤੁਸੀਂ ਬਦਲਤਾ, ਇੱਕ ਸੌ ਅਠਾਈ ਵਾਰ ਬਦਲ ਦਿਓ। ਲਿਆਓ ਕਨਸਟੀਟਿਊਸ਼ਨ ਅਮੈਂਡਮੈਂਟ, ਬੈਠੋ ਤੁਸੀਂ ਪਾਰਲੀਮੈਂਟ 'ਚ ਔਰ ਉਹ ਕਿਸਾਨਾਂ ਦੇ ਰ- ਉਹਨਾਂ ਦੇ ਨੁਮਾਇੰਦਿਆਂ ਨਾਲ ਗੱਲ ਕਰੋ ਔਰ ਜੋ ਠੀਕ ਸਮਝਦੇ ਨੇ ਉਹਦੇ ਤਬਦੀਲੀ ਲਿਆ ਕੇ ਤੁਸੀਂ ਪਾਸ ਕਰੋ। ਲੇਕਿਨ ਆ ਅੜਪਨ ਕਿ ਨਹੀਂ ਕਰਨਾ ਸੀ, ਇਹਦੇ ਨਾਲ ਦੇਸ਼ ਖਰਾਬ ਸਾਡਾ ਹੋ ਜੂ, ਕਾਨੂੰਨ ਖਰਾਬ ਹੋ ਜੂ, ਫਸਲਾਂ ਖਰਾਬ ਹੋ ਜਾਣਗੀਆਂ ਔਰ ਦੇਸ਼ ਦੇ ਵਿੱਚ ਹਾਲਾਤ ਵਿ- ਵਿਗੜ ਸਕਦੇ ਨੇ, ਜਿਹੜੇ ਮੈਂ ਨਹੀਂ ਚਾਹੁੰਦਾ, ਕੋਈ ਵੀ ਨਹੀਂ ਚਾਹੁੰਦਾ ਕਿ ਇਹ ਜਿਹੇ ਕੰਮ ਹੋਣ ਉੱਥੇ। ਲੇਕਿਨ ਇਹ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਹੈ। ਔਰ ਤਾਂ ਹੀ ਅਸੀਂ ਆਪਣੇ ਅਸੈਂਬਲੀ ਵਿੱਚ, ਪਹਿਲਾਂ ਤਾਂ ਕਾਂਗਰਸ ਪਾਰਟੀ ਇਕੱਲੀ ਪਾਰਟੀ ਸੀ ਜਿਹਨੇ ਕਿਹਾ ਅਸੀਂ ਨਹੀਂ ਮੰਨਦੇ ਕਾਨੂੰਨਾਂ ਨੂੰ। ਫਿਰ ਅਸੀਂ ਅਸੈਂਬਲੀ ਵਿੱਚ ਬਿੱਲ ਲਿਆ ਕੇ ਪਾਸ ਕਰਕੇ ਆਪਣੇ ਬਿੱਲ ਪਾਸ ਕੀਤੇ ਕਿ ਅਸੀਂ ਆਪਣੇ ਕਰਾਂਗੇ, ਤੁਹਾਡੇ ਨਹੀਂ ਅਸੀਂ ਲਾਗੂ ਕਰਨ ਦਿੰਦੇ। ਉਹ ਵੀ ਪਾਸ ਹੋ ਗਏ। ਉਹ ਗਵਰਨਰ ਨੂੰ ਭੇਜੇ, ਗਵਰਨਰ ਬਹਿ ਗਿਆ ਉਹਦੇ ਤੇ, ਪਾਸ ਨਹੀਂ ਕੀਤਾ ਉਸਨੇ। ਸਾਡੇ ਵੱਲੋਂ ਕੋਈ ਕਸਰ ਨਹੀਂ ਰਹੀ। ਤੇ ਮੈਂ ਔਰ ਮੈਂ ਆਸ ਕਰਦਾ ਕਿ ਕਿਸਾਨ ਆਗੂ ਜਿਹੜੇ ਨੇ ਇਸ ਗੱਲ ਨੂੰ ਜ਼ਰੂਰ ਸਮਝਣਗੇ ਔਰ ਜੋ ਸਾਡੀ ਬੇਨਤੀ ਹੈ ਉਸ ਗੱਲ ਨੂੰ ਜ਼ਰੂਰ ਮੰਨਣਗੇ। ਉਹਨਾਂ ਵਾਸਤੇ ਦੇਖ ਲਓ, ਇੱਕ ਦਿਨ ਮੇਰੇ ਕੋਲ ਆਏ।
ਕਿ ਜਿਹੜੀ ਇੱਕ ਪਾਰਟੀ ਕੋਈ ਸਮਝਦੀ ਹੈ ਕਿ ਅਸੀਂ ਆਪਣੇ ਕਿਸਾਨਾਂ ਵਾਸਤੇ ਬਹੁਤ ਕੁਝ ਕਰਦੇ ਹਾਂ, ਆਹ ਹਾਲ ਹੋਇਆ ਹੋਇਆ ਤੁਹਾਡੇ ਸਾਹਮਣੇ ਹੀ ਆ। ਜਦੋਂ ਇਹ ਕਾਨੂੰਨ ਬਣਾਏ ਕਿਸਾਨਾਂ ਵਾਸਤੇ, ਜਿਹਦੇ ਬਾਰੇ ਹੁਣ ਕਹਿ ਕੇ ਗਏ ਨੇ ਸਟੇਜ ਤੇ, ਇਹ ਬਣਾਏ ਗਏ ਸੀ ਅਕਾਲੀਆਂ ਦੀ ਮਰਜ਼ੀ ਦੇ ਨਾਲ। ਹਰਸਿਮਰਤ ਕੌਰ ਕੈਬਨਿਟ ਦੀ ਮਿਨਿਸਟਰ ਸੀ। ਉਹ ਜਿਹੜਾ ਆਰਡੀਨੈਂਸ ਪਾਸ ਹੋਇਆ, ਉਹਦੇ ਵਿੱਚ ਹਾਂ ਛਾਂ ਮਿਲਾਇਆ। ਉਸ ਤੋਂ ਬਾਅਦ ਪੱਤਰਕਾਰਾਂ ਨਾਲ ਬੋਲਦੇ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਨੇ, ਇਹਦੇ 'ਚ ਕੋਈ ਨੁਕਸ ਨਹੀਂ ਹੈ ਕਾਨੂੰਨਾਂ ਦੇ ਵਿੱਚ। ਔਰ ਜਦੋਂ ਪਿਆ ਰੌਲਾ, ਸਭ ਪਿੱਠ ਦਿਖਾ ਕੇ ਪਿੱਛੇ ਹਟ ਕੇ ਆਪਣੇ ਕਾਨੂੰਨ, ਆਪਣੀ ਜਿਹੜੀ ਗੱਲਾਂ ਸੀ, ਉਹਨਾਂ ਨੇ ਬਦਲ ਦਿੱਤੀਆਂ। ਕੱਲੀ ਕਾਂਗਰਸ ਪਾਰਟੀ ਸੀ ਜਿਹਨੇ ਪਹਿਲੇ ਦਿਨ ਤੋਂ ਇਹਦਾ ਮੁਖਾਲਫਤ ਕੀਤੀ ਕਿ ਸਾਡਾ ਕਿਸਾਨ ਮਰ ਜੂਗਾ ਇਹਦੇ ਨਾਲ, ਸਾਡੀ ਬਿਲਕੁਲ ਤਬਾਹੀ ਆ ਜਾਣੀ ਹੈ ਸਾਡੀ ਖੇਤੀਬਾੜੀ ਦੇ ਵਿੱਚ। ਔਰ ਅਸੀਂ ਰੱਦ ਕੀਤੀ ਔਰ ਪਾਰਟੀ ਦੀ ਮੀਟਿੰਗ ਸੱਦੀ, ਜਿੱਥੇ ਇੱਕ ਵਾਰ ਅਕਾਲੀ ਆਏ, ਇੱਕ ਵਾਰ ਆਏ ਨਹੀਂ। ਕਿਸਾਨਾਂ ਦੀ ਯੂਨੀਅਨ ਦੀ ਮੀਟਿੰਗ ਸੱਦੀ ਔਰ ਫਿਰ ਕਾਨੂੰਨ ਬਣਾਇਆ ਔਰ ਕਾਨੂੰਨ ਬਣਾ ਕੇ ਪਾਸ ਕਰਾ ਕੇ ਵਿਧਾਨ ਸਭਾ 'ਚ ਅਸੀਂ ਕਿਹਾ, ਅਸੀਂ ਇਹਨੂੰ ਰੱਦ ਕਰਦੇ ਹਾਂ, ਅਸੀਂ ਨਹੀਂ ਮੰਨਦੇ ਇਸ ਨੂੰ, ਅਸੀਂ ਆਪਣੇ ਕਾਨੂੰਨ ਇਸ 'ਚ ਲਾਗੂ ਕਰਾਂਗੇ।
ਲੇਕਿਨ ਆ ਅਕਾਲੀ ਅੱਜ ਅੱਜ ਹੁਣ ਬਦਲ ਗਏ, ਪਲਟਾ ਮਾਰ ਗਏ। ਅੱਜ ਕਰਨੇ ਨੇ ਇਕੱਠ ਇਕੱਠ ਕਿ ਅਸੀਂ ਜਾ ਕੇ ਉੱਥੇ ਕਰਾਂਗੇ ਅਕਾਲੀਆਂ ਦੀ ਮਦਦ। ਤਾਂ ਜਦੋਂ ਵੇਲਾ ਸੀ ਮਦਦ ਕਰਨ ਦਾ, ਜਦੋਂ ਤੁਹਾਨੂੰ ਕਿਸਾਨੀ ਦੀ ਲੋੜ ਸੀ, ਉਦੋਂ ਕਿੱਥੇ ਤੁਸੀਂ ਸੀ? ਤੇ ਇਹ ਡਬਲ ਗੇਮਾਂ ਜਿਹੜੀਆਂ ਹੁੰਦੀਆਂ ਨੇ ਨਾ, ਲੋਕਾਂ ਦੇ ਮਨ 'ਚ ਆ ਜਾਂਦੀਆਂ ਨੇ। ਇਹ ਅਖਬਾਰ ਰੋਜ਼ ਹੀ ਕੱਢੀ ਜਾਂਦੇ ਨੇ ਉਹਨਾਂ ਬਾਰੇ, ਕੋਈ ਉਹਨਾਂ ਦੇ ਕਹਿਣ ਨੂੰ ਪੱਲੇ ਹੈ ਨਹੀਂ। ਔਰ ਇਹ ਅਫਸੋਸ ਹੈ ਮੈਨੂੰ ਕਿ ਸੈਂਟਰ ਦੀ ਸਰਕਾਰ ਨੇ ਇਸ ਕਿਸਮ ਦੀ ਇੱਥੇ ਕਦਮ ਚੱਕਿਆ। ਉਹ ਇਸ ਲਈ ਕਿ ਇੱਕ ਸੰਵਿਧਾਨ ਹੈ ਸਾਡਾ, ਉੱਨੀ ਸੌ ਪੰਜਾਹ ਵਿੱਚ ਅਸੀਂ ਅਪਣਾਇਆ ਸੀ ਉਸ ਨੂੰ, ਔਰ ਉਦੋਂ ਤੋਂ ਲੈ ਕੇ ਅੱਜ ਤੱਕ ਇੱਕ ਸੌ ਸਤਾਈ ਵਾਰ ਉਹਦੇ ਤਬਦੀਲੀ ਲਿਆਈ। ਜਦੋਂ ਲੋੜ ਪਈ ਕਿਸੇ ਚੀਜ਼ ਦੀ ਵੀ ਹਿੰਦੁਸਤਾਨ ਦੇ ਵਿੱਚ, ਤਾਂ ਤੁਸੀਂ ਪਾਰਲੀਮੈਂਟ ਦੇ ਵਿੱਚ ਸੰਵਿਧਾਨ ਦਾ ਕਾਨੂੰਨ ਲਿਆ ਕੇ ਬਦਲ ਦਿੰਦੇ ਸੀ। ਹੁਣ ਸਾਰਾ ਹਿੰਦੁਸਤਾਨ ਦਾ ਕਿਸਾਨ ਉੱਠਿਆ ਹੋਇਆ ਹੈ, ਉਹਨਾਂ ਦੀ ਮੰਗਾਂ ਨੇ। ਇੱਕ ਸੌ ਅਠਾਈ ਵਾਰ ਕਿਉਂ ਨਹੀਂ ਕਰ ਸਕਦੇ ਤੁਸੀਂ ਕਿ ਤਿੰਨੋਂ ਅਸੀਂ ਰੱਦ ਕਰ ਦਿੰਦੇ ਹਾਂ, ਚਲੋ ਆਓ ਬੈਠੋ ਸਾਡੇ ਨਾਲ, ਅਸੀਂ ਗੱਲਬਾਤ ਕਰੀਏ, ਫਿਰ ਅਸੀਂ ਨਵੇਂ ਕਾਨੂੰਨ ਪਾਰਲੀਮੈਂਟ 'ਚ ਲੈ ਕੇ ਆਉਂਦੇ ਹਾਂ, ਜਿਹਦੇ ਰਾਹੀਂ ਅਸੀਂ ਫਿਰ ਕਾਨੂੰਨ ਜੋ ਲਾਗੂ ਹੋਏਗਾ ਮੁਲਕ ਵਿੱਚ। ਨਹੀਂ ਕਰਨੀ। ਔਰ ਸਿੰਘੂ ਔਰ ਟਿਕਰੀ ਬਾਰਡਰ ਤੇ ਦੇਖੋ, ਸਾਲ ਤੋਂ ਉੱਪਰ ਹੋ ਗਿਆ ਉੱਥੇ ਬੈਠੇ ਨੇ ਕਿਸਾਨ, ਕਿੰਨੇ ਮਰ ਗਏ ਰੱਬ ਜਾਣਦਾ ਹੈ। ਮੈਨੂੰ ਤਾਂ ਇੰਨਾ ਪਤਾ ਹੈ ਕਿ ਜਿਹੜੇ ਪੰਜਾਬ ਦੇ ਮਰਦੇ ਨੇ, ਅਸੀਂ ਹਰ ਕਿਸਾਨ ਦੇ ਪਰਿਵਾਰ ਨੂੰ ਪੰਜ ਲੱਖ ਰੁਪਈਆ ਦਿੰਦੇ ਹਾਂ, ਔਰ ਉਹਨਾਂ ਦੇ ਜਿਹੜਾ ਬੱਚਾ ਹੈ ਕੋਈ, ਉਹਨੂੰ ਅਸੀਂ ਇੱਕ ਨੌਕਰੀ ਦਿੰਦੇ ਹਾਂ। ਔਰ ਇਹ ਨੌਕਰੀ ਮੇਰਾ ਖਿਆਲ ਅਗਲੇ ਹਫਤੇ ਢਾਈ ਸੌ ਬੱਚੇ ਜਿਹੜੇ ਆਉਣਗੇ, ਅਸੀਂ ਉਹਨਾਂ ਨੂੰ ਮੇਰਾ ਖਿਆਲ ਬਰਨਾਲਾ ਜਾਂ ਕਿਤੇ ਅਸੀਂ ਕਰਕੇ ਫੰਕਸ਼ਨ ਉਹਨਾਂ ਨੂੰ ਨੌਕਰੀਆਂ ਦੇਵਾਂਗੇ।